ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਅਸੀਂ ਅੱਜ ਜਾ ਰਹੇ ਹਾਂ ਚਿੰਤਪੁਰਨੀ, ਜੋ ਕਿ ਕੱਲ੍ਹ ਦਾ ਮੇਲਾ ਸ਼ੁਰੂ ਹੋ ਚੁੱਕਾ ਆ। ਤੁਹਾਨੂੰ ਦਿਖਾਉਂਦੇ ਹਾਂ ਰਸਤੇ ਦੇ ਨਜ਼ਾਰੇ ਹੌਲੀ ਹੌਲੀ। ਜੋ ਅੱਗੇ ਨੂੰ ਕਰਦੇ ਹਾਂ ਜੀ, ਬਣਾ ਹੁੰਦੇ ਚ ਬਣਾ ਰਹੇ ਹਾਂ। ਆਵਾਜ਼ ਜਿਹੜੀ ਘੱਟ ਕਰ।
ਮੁੰਨਾ ਜੀ, ਕੀ ਕਹਿਣਾ ਚਾਹੋਗੇ ਇਹ?
ਮੁੰਨਾ ਜੀ ਯਾਰ ਹੈ, ਕੱਚੀ ਲੱਸੀ ਨਾਲ ਨਹਾ ਗਿਆ ਅੱਜ ਚਿੰਤਪੁਰਨੀ ਹੈ।
ਮੁੰਨਾ ਨੇ ਸਿਰ ਨੂੰ ਸ਼ੈਂਪੂ ਵੀ ਲਾ ਲਿਆ, ਮੁੜ ਕੇ ਸਿਰ ਨੂੰ ਸਾਬਣ ਲਾ ਲਿਆ।
ਸਾਬਣ ਵੀ ਲਾ ਲਿਆ।
ਜ਼ਿਆਦਾ ਸ਼ੁੱਧ ਹੋ ਗਿਆ ਕੰਮ।
ਹਾਂਜੀ ਮੁੰਨਾ ਜੀ, ਦਿਓ ਵਿਚਾਰ ਕੋਈ ਆਪਣੇ। ਹਾਂ ਨਾ ਨਾ ਤੇ ਯਾਰ ਸਹੀ।
ਹੁਸ਼ਿਆਰਪੁਰ।
ਸਵੇਰ ਤੱਕ।
कैडबरी सेलिब्रेशंस, इस राखी कुछ अच्छा हो जाए, कुछ मीठा हो जाए।
ਲੰਗਰ ਤੇ ਲੰਗਰ ਚੜਿਆ ਪਿਆ ਆ।
कुछ हासिल करने की सुलग दिया और वो बदल गई। आपने कभी समझौता नहीं किया, हर इम्तिहान को दिया जवाब तलवार के वार से। आपने सर कभी समझौता।
ਨਹੀਂ ਯਾਰ। ਹਾਂਜੀ, ਆ ਗਏ ਹਾਂ ਜੀ ਲੰਗਰ ਕੋਲ। ਇਹ ਮੁੰਨਾ ਜੀ ਸਾਡੇ ਲੰਗਰ ਖਾਣ ਅੱਜ ਪਹੁੰਚ ਚੁੱਕੇ ਆ।
ਉਹਨੇ ਕੱਚਾ ਜਿਹਾ ਹੋਇਆ।
ਆਲੂ ਟਿੱਕੀ, ਆਲੂ ਟਿੱਕੀ।
ਤੋਂ ਦੇ ਵਿਊ ਕਿੰਨਾ ਸੋਹਣਾ ਆਉਣ ਡਿਆ।
ਜਿਹੜਾ ਬਾਂਦਰ ਨਾਲ ਨਾਲ ਜਾਈਏ, ਉਹ ਕੁੱਤਾ ਨਹੀਂ ਆਉਂਦਾ।
ਚਿੰਤਪੁਰਨੀ ਆਉਂਦੇ ਸਮੇਂ ਨਾ ਜਦੋਂ ਆਪਣੀ ਪਰਚੀ ਲੱਗਦੀ ਹੈ ਹਿਮਾਚਲ ਦੀ ਐਂਟਰੀ ਸੱਤਰ ਵੀ ਜਿੱਥੇ ਆਪਣੇ ਕੱਟ ਹੁੰਦੇ ਆ ਹਿਮਾਚਲ ਐਂਟਰੀ ਦੇ, ਉਸ ਤੋਂ ਅੰਦਰ ਜਾਂਦੇ ਹੀ ਆਪਣੇ ਆ ਕੈਮਰੇ ਲਾ ਦਿੱਤੇ ਇਹਨਾਂ ਨੇ ਤੇ ਆਨਲਾਈਨ ਚਲਾਨ ਇਹ ਕਰਦੇ ਆ। ਸੀਟ ਬੈਲਟ ਹੋ ਗਿਆ ਤੇ ਨੰਬਰ ਪਲੇਟ ਜੋ ਵੀ ਸਭ ਜਾਣੀ ਕਿ ਸਕੈਨ ਕਰਦਾ ਇਹ ਕੈਮਰਾ ਤੇ ਆਪਣੇ ਘਰੇ ਆਨਲਾਈਨ ਚਲਾਨ ਆ ਜਾਂਦਾ ਹੈ। ਤੇ ਇਸ ਤੋਂ ਥੋੜ੍ਹਾ ਬਚ ਕੇ ਤੇ ਧਿਆਨ ਨਾਲ।
ਮੁੰਨਾ।
ਲਓ ਜੀ, ਚਿੰਤਪੁਰਨੀ ਪਹੁੰਚ ਚੁੱਕੇ ਆਪਾਂ। ਚਿੰਤਪੁਰਨੀ ਦਾ ਰਸ਼ ਬਹੁਤ ਹੈ ਇਸ ਟਾਈਮ, ਬਹੁਤ ਜ਼ਿਆਦਾ ਰਸ਼ ਹੈ।
ਮੁੰਨੇ ਮੈਂ ਦਿਸਣਾ ਹੀ ਹਟ ਗਿਆ।
ਭਰਮਾਈ ਤੋਂ ਅੱਗੇ ਜਾਣ ਨਹੀਂ ਦੇ ਰਹੇ ਸੀ, ਬਟ ਅਸੀਂ ਹੋਰ ਰਸਤੇ ਸਾਨੀ ਲਿਆ ਕੇ ਤੇ ਅੰਦਰ ਲਿਆਂਦੀ ਗੱਡੀ ਬੱਸ ਸਟੈਂਡ ਵਾਲੇ ਰੋਡ 'ਤੇ। ਪਰ ਰਸ਼ ਬਹੁਤ ਆ ਤੇ ਨਾ ਇੱਥੇ ਪਾਰਕਿੰਗ ਮਿਲਦੀ ਆ,
ਮੁੰਨਾ ਲੱਭੋ। ਮੁੰਨਾ ਹਿਡਨ ਹੋਏ ਨਾ ਹੁਣ ਥੋੜੇ ਟਾਈਮ ਦੀ।
ਨਾ ਗੱਡੀ ਆਪਾਂ ਰਸਤੇ ਕਦੇ ਪਾਰਕ ਲਾ ਸਕਦੇ ਹਾਂ, ਬਹੁਤ ਕੰਮ ਔਖਾ ਆ। ਤੇ ਅਸੀਂ ਹੁਣ ਦੇਖਦੇ ਹਾਂ ਇੱਥੇ ਚਿੰਤਪੁਰਨੀ ਰੂਮ ਲੈਂਦੇ ਹਾਂ, ਜੇ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਸਾਡਾ ਪਲਾਨ ਹੈ ਫਿਰ ਗਾਂਹ ਜਵਾਲਾ ਜੀ ਜਾਣ ਦਾ। ਤੇ ਦੇਖਾਂਗੇ ਗਾਂਹ ਜਵਾਲਾ ਜੀ ਨਿਕਲਦੇ ਹਾਂ। ਉਹ ਬਹੁਤ ਜ਼ਿਆਦਾ ਰਸ਼ ਹੈ ਇੱਥੇ ਤਾਂ ਮੁ- ਮੁਸ਼ਕਲ ਹੀ ਹੈ ਰੂਮ ਲੈਣ ਦਾ, ਬਹੁਤ ਜ਼ਿਆਦਾ ਔਖਾ ਹੈ।
ਮੁੰਨਾ ਚੌਲ ਹੱਥਾਂ ਨਾਲ ਖਾ ਲਾ। ਲੰਗਰ ਦੇ ਪਹੁੰਚ ਚੁੱਕੇ ਆ ਜੀ ਜਵਾਲਾ ਜੀ। ਚਿੰਤਪੁਰਨੀ ਤੋਂ ਮਸੀ ਗੱਡੀ ਕੱਢੀ ਰਸ਼ ਦੇ ਵਿੱਚੋਂ।
ਬਹੁਤ ਰਸ਼ ਆ ਵੀ, ਉਧਰ ਨਾ ਜਾਇਓ ਕੋਈ ਵੀ। ਲੰਗਰ ਖਾ ਕੇ ਤੇ ਆਪਾਂ ਜਵਾਲਾ ਜੀ ਨੂੰ ਤੁਰ ਪਏ ਹਾਂ ਜੀ। ਤੇ ਹੁਣ ਜਵਾਲਾ ਜੀ ਜਾ ਕੇ ਆਪਾਂ ਕੋਈ ਰੂਮ ਵਗੈਰਾ ਦੇਖਦੇ ਹਾਂ, ਉੱਥੇ ਲੈਂਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਰੂਮ ਕਿੰਨੇ 'ਚ ਮਿਲਿਆ, ਸਾਰਾ ਕੁਝ ਦੇਖਦੇ ਹਾਂ। ਆਪਾਂ ਹੋਟਲ ਲਿਆ ਉੱਥੇ, ਹੋਟਲ ਦਾ ਗ੍ਰੈਂਡ ਮੀਨਾਕਸ਼ੀ। ਇਹਦੇ ਵਿੱਚ ਆਪਾਂ ਨੂੰ ਰੂਮ ਮਿਲਿਆ ਫੋਰ ਬੈੱਡ ਬਾਈ ਸੌ ਰੁਪਏ ਵਿੱਚ।
ਭਾਈ ਵੀ ਨਾਲ ਹੀ ਬਣਾ ਲਈ ਮੂਡ ਕੱਢ ਦੇ।
ਸਾਰੇ ਬਾਸਾਂ ਨੂੰ ਪਾਣੀ ਕਿੱਦਾਂ ਛੋੜਦੇ।
ਮੀਂਹ ਪੈਣ ਲੱਗ ਗਿਆ।
ਇਹ ਗੁਰੂ ਵਾਲਿਓ, ਚਿੰਤਪੁਰਨੀ ਆ ਗਿਆ, ਮੀਂਹ ਪੈਣ ਲੱਗ ਗਿਆ। ਸਿੱਧਾ ਬੋਲੋ।
ਮੀਂਹ ਬਹੁਤ ਤੇਜ਼ ਪੈ ਰਿਹਾ ਜੀ, ਬਰਸਾਤ ਲੱਗੀ ਹੋਈ ਆ। ਕੱਲ੍ਹ ਦੀ ਬਹੁਤ ਗਰਮੀ ਹੋਈ ਸੀ, ਹੁਣ ਦੇਖੋ ਰੱਬ ਵੀ ਮਿਹਰਬਾਨ ਹੋ ਗਿਆ ਹੈ, ਮੀਂਹ ਪੈ ਰਿਹਾ। ਮੁੰਨਾ ਜੀ, ਦੋ ਵਿਚਾਰ ਰੁਪਏ ਆਪਣੇ ਮੀਂਹ ਬਾਰੇ।
ਆਪਣੇ ਵਿਚਾਰਾਂ ਦੀ ਜਵਾਲਾ ਜੀ ਤੋਂ ਆਏ ਸੀਗੇ।
ਹਾਂਜੀ।
ਰਾਤ ਮੀਂਹ ਪੈਣ ਲੱਗ ਗਿਆ।
ਰਾਤ ਨਹੀਂ, ਰਾਹ 'ਚ।
ਰਾਹ ਤੇ ਪਈ ਗਿਆ।
ਅੱਛਾ।
ਰਾਹ ਤੇ ਮੀਂਹ ਪੈਣ ਲੱਗ ਗਿਆ, ਕੀ ਕਰੀਏ?
ਉਹ ਅੱਗੋਂ ਨਹੀਂ ਇਹ ਆਪਣੇ
ਕਰਨਾ ਕੀ ਹੈ, ਨਾਲਾ ਜਾ ਕੇ।
ਮੋਟਰਸਾਈਕਲ ਵੀ ਹੁਣ ਫੜ ਗਿਆ।
Fire went out, lights.
ਹਾਂਜੀ, ਹੁਣ ਜਲੰਧਰ ਵਾਪਸ ਪਹੁੰਚ ਚੁੱਕੇ ਹਾਂ ਜੀ। ਆਪਣੀ ਸਾਈਡ ਤੇ ਜਿੱਥੋਂ ਬਲੌਗ ਦੀ ਸਟਾਰਟਿੰਗ ਕੀਤੀ ਸੀਗੀ, ਉੱਥੇ ਵਾਪਸ ਆਪਾਂ ਪਹੁੰਚ ਚੁੱਕੇ ਹਾਂ ਤੇ ਬਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ। ਤੇ ਨੈਕਸਟ ਬਲੌਗ ਆਪਾਂ ਤੁਹਾਨੂੰ ਜਦੋਂ ਕਦੇ ਜਾਂਦੇ ਹਾਂ ਤਾਂ ਫਿਰ ਆਪਾਂ ਤੁਹਾਨੂੰ ਦਿਖਾਲਦੇ ਹਾਂ। Please share and thank for watching. Thank you ਸਾਰਿਆਂ ਦਾ। ਤੇ ਆਪਾਂ ਉੱਥੇ ਆ ਚੁੱਕੇ ਹਾਂ ਜਿੱਥੇ ਆਪਣੀ ਸਾਈਡ ਆ। ਸਾਡਾ ਸਾਰਿਆਂ ਦਾ ਕੰਮ ਇੱਥੇ ਇੱਕੋ ਕਾਉਂਟੀ ਚੱਲਦਾ ਹੈ, ਇੱਕੋ।